ਗਿਆਨ ਧਿਆਨ ਕਿਛ ਕਰਮ ਨ ਜਾਣਾ, ਨਾਹੀ ਨ ਨਿਰਮਲ ਕਰਨੀ। ਸਾਧ ਸੰਗਤ ਕੇ ਅੰਚਲ ਲਾਇਓ, ਬਿਖਮ ਨਦੀ ਜਾਇ ਤਰਣੀ। ਗੁਰੂ ਸਾਹਿਬਾਂ ਨੇ ਸਾਧ ਸੰਗਤ ਨੂੰ ਬਹੁਤ ਮਹਾਨਤਾ ਬਖਸ਼ ਕੀਤੀ ਹੈ। ਸੰਗਤ ਦੀ ਵਡਿਆਈ ਬਹੁਤ ਅਪਰੰਪਾਰ ਹੈ। ਜਿੱਥੇ ਸਿਮਰਨ ਹੁੰਦਾ ਹੈ, ਉੱਥੇ ਪਰਮੇਸ਼ਰ ਵਾਹਿਗੁਰੂ ਦਾ ਵਾਸਾ ਹੁੰਦਾ ਹੈ ਤੇ ਸਾਧ ਸੰਗ ਵਿੱਚ ਪਰਮਾਤਮਾ ਆ ਵਸਦਾ ਹੈ। ਤੇ ਗੁਰੂ ਦੀ ਸੰਗਤਾਂ ਵਿੱਚ ਜੁੜ ਕੇ ਗੁਰੂ ਪਿਆਰਿਓ ਨਾਮ ਰੂਪੀ ਦਾਤ ਮਿਲਦੀ ਹੈ, ਕਿਉਂਕਿ ਸੰਗਤਾਂ ਵਿੱਚ ਬੈਠ ਕੇ ਆਪਣੇ ਆਪੇ ਦੀ ਪਛਾਣ ਹੁੰਦੀ ਹੈ ਤੇ ਗੁਰੂ ਦਾ ਗਿਆਨ, ਗੁਰੂ ਦਾ ਸ਼ਬਦ ਕਮਾ ਕੇ ਅੰਤਰਾਤਮਾ ਜੋਤ ਪ੍ਰਗਾਸ ਹੁੰਦੀ ਹੈ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਵਿਨਾਸ਼। ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ। ਭਾਈ ਜਦੋਂ ਗੁਰੂ ਦਾ ਗਿਆਨ ਮਿਲ ਜਾਵੇ, ਸੰਗਤਾਂ ਵਿੱਚ ਸ਼ਬਦ ਦੀ ਕਮਾਈ ਹੋ ਜੇ, ਅਗਿਆਨਤਾ ਵਾਲਾ ਹਨੇਰਾ ਦੂਰ ਹੁੰਦਾ ਹੈ ਤੇ ਗਿਆਨ ਰਾਮ ਰੂਪੀ ਸੁਰਮਾ, ਜਿਹੜਾ ਗਿਆਨ ਵਾਲਾ ਸੁਰਮਾ ਭਾਵ ਗਿਆਨ ਅੰਦਰ ਪ੍ਰਗਾਸ ਹੁੰਦਾ ਹੈ। ਤੇ ਕਹੇ ਨਾਨਕ ਏਹ ਨੀਚ ਰਨ ਸੇ ਸਤਿਗੁਰ ਮਿਲਿਆ ਦਿਵ ਦ੍ਰਿਸ਼ਟ ਹੋਈ। ਤ੍ਰਿਲੋਕੀ ਦਾ ਗਿਆਨ ਵੀ ਸਿਮਰਨ ਦੇ ਦੁਆਰਾ ਗੁਰੂ ਕਿਰਪਾ ਨਾਲ ਮਿਲਦਾ ਹੈ। ਹਮੇਸ਼ਾ ਅਰਦਾਸ ਕਰੀਏ ਮਹਾਰਾਜ ਜੀ, ਸੰਗਤ ਵਿੱਚ ਜੋੜ ਕੇ, ਸੱਚੀ ਸੰਗਤ ਗੁਰਸਿੱਖਾਂ ਦੀ ਸੰਗਤ ਦੀ ਪਰਿਭਾਸ਼ਾ, ਸਰ ਸੰਗਤ ਕੈਸੀ ਜਾਣੀਐ, ਏਕੋ ਨਾਮ ਵਖਾਣੀਐ, ਏਕੋ ਨਾਮ ਹੁਕਮ ਹੈ, ਨਾ ਸਤਿਗੁਰ ਦੀਐ ਬੁਝਾਇ ਜੀਉ। ਸੰਗਤ ਵਿੱਚ ਜਾ ਕੇ ਨਿਰਮਾਣਤਾ ਰੱਖੀਏ। ਕਿਸੇ ਵਾਲੇ ਪਾਸੇ ਗੁਰੂ ਪਿਆਰੇ ਦੀ ਕਿਰਪਾ ਹੋ ਜਾਏ, ਤਰਕ ਨਹੀਂ, ਵਿਤਕਰਾ ਨਹੀਂ, ਬਸ ਇਹ ਸੋਚ ਕੇ ਵੀ ਰੱਬ ਦਾ ਰੂਪ ਹੈ। ਅਗਰ ਕੋਈ ਤੁਹਾਨੂੰ ਵਧੀਕੀ ਕਰਦਾ, ਕੁਛ ਕਹਿ ਵੀ ਜਾਵੇ, ਉਸਨੂੰ ਸਹਿਨ ਕਰੀਏ, ਅਰਦਾਸ ਕਰੀਏ ਮਹਾਰਾਜ ਸੱਚੇ ਪਾਤਸ਼ਾਹ ਨੂੰ ਸੁਮੱਤ ਬਖਸ਼, ਪਰ ਆਪਣੇ ਆਪ ਨਾ, ਕਿਉਂਕਿ ਹਰ ਕੀਰਤ ਸਾਧ ਸੰਗਤ ਹੈ ਸਿਰ ਕਰਮਨ ਕੇ ਕਰਮਾ। ਸਾਰੇ ਧਾਰਮਿਕ ਕਰਮਾਂ ਵਿੱਚੋਂ ਸ਼੍ਰੋਮਣੀ ਕਰਮ ਹੈ ਸੰਗਤ ਕਰਨੀ। ਕਹੋ ਨਾਨਕ ਤਿਸ ਭਇਓ ਪ੍ਰਾਪਤ, ਇਹ ਪੁਰਲੇ ਲਿਖੇ ਕਾ ਲਹਿਣਾ। ਜਿਹਦੇ ਪੁਰਲੇ ਕਰਮ ਨੇ, ਉਹੀ ਪ੍ਰਾਣੀ ਗੁਰੂ ਪਿਆਰੋ ਸੰਗਤ ਵਿੱਚ ਜੁੜਦਾ ਹੈ, ਆਤਮਾ ਕਰਕੇ, ਸ਼ਬਦ ਕਰਕੇ, ਦਿਖਾਵਾ ਨਹੀਂ, ਨੋ ਫਾਰਮੈਲਿਟੀਜ਼, ਮਨ ਕਰਕੇ ਤੇ ਤਨ ਕਰਕੇ। ਭਾਵ ਮਨ ਵੀ ਉੱਥੇ ਹੀ ਹੋਵੇ ਤੇ ਤਨ ਵੀ। ਇਹ ਨਾ ਵੀ ਸੰਗਤਾਂ 'ਚ ਬੈਠ ਕੇ ਘਰ ਦੀ ਗੱਲਾਂ ਸੁਣਨੇ ਚੱਲ ਰਹੇ ਨੇ ਪ੍ਰੈਜ਼ੈਂਟ ਵਾਲੀਆਂ, ਕੋਈ ਪਿਛਲੀਆਂ ਗੱਲਾਂ ਅਗਲੀਆਂ ਕੀ ਕਰਨਾ, ਬੈਠੇ ਉੱਥੇ ਆ, ਮਨ ਕਿਤੇ ਹੋਰ ਨਹੀਂ। ਮਨ ਫਿਰ ਲੈ, ਮਨ ਕਈ ਵਾਰੀ ਭੱਜ ਜਾਂਦਾ ਹੈ, ਫਿਰ ਸੋਚੋ ਉਸ ਨੂੰ ਲੈ ਕੇ ਨਹੀਂ ਭਾਈ ਮਨਾ, ਆਪਾਂ ਗੁਰੂ ਘਰ ਬੈਠੇ ਹਾਂ, ਸੰਗਤਾਂ ਵਿੱਚ ਇੱਥੇ ਨਾਮ ਸੁਣ, ਨਾਮ ਜਪ, ਲਾਹਾ ਲੈ। ਜਿਉਂ ਜਿਉਂ ਆਪ ਜੀ ਪ੍ਰੇਰੋਗੇ ਨਾ, ਅੰਦਰ ਯਾਦ ਕਰੋਗੇ ਰੱਬ ਨੂੰ, ਮਨ ਜੁੜੇਗਾ।
ਤੁਹਾਡੀ ਸੰਗਤ ਸਫਲੀ ਹੋ ਜਾਏਗੀ। ਸੰਗਤ ਸਫਲਾ ਹੋਣ ਤੋਂ ਭਾਵ ਹੈ ਉੱਥੇ ਜੁੜ ਕੇ ਬੈਠਣਾ, ਜੁੜਨ ਤੋਂ ਭਾਵ ਹੈ ਸੁਣਨਾ। ਸ਼ਬਦ ਚੱਲੈ ਕਥਾ ਕਥਾ ਸੁਣੋ, ਕੀਰਤਨ ਹੋ ਰਿਹਾ ਕੀਰਤਨ ਸੁਣੋ, ਪਾਠ ਚੱਲੈ ਪਾਠ ਸੁਣੋ। ਨਹੀਂ ਦਰਬਾਰ ਸਾਹਿਬ ਮਾ ਸਜੇ ਹੋਏ ਨੇ ਸੰਗਤਾਂ ਵਿੱਚ ਖੁੱਲ੍ਹੀਆਂ, ਫਿਰ ਆਪਣੇ ਆਪ ਬੈਠ ਕੇ ਨਾ ਮੂਲ ਮੰਤਰ ਦਾ ਜਾਪ ਕਰੋ 5-7 ਵਾਰੀ, ਚੌਪਈ ਸਾਹਿਬ ਦਾ ਪਾਠ ਕਰੋ, ਵਾਹਿਗੁਰੂ ਦਾ ਸਿਮਰਨ ਕਰੋ, ਨਮਸਕਾਰ ਕਰਕੇ ਪਰਿਕਰਮਾ ਕਰੋ। ਪਿਛਲੇ ਪਾਸੇ ਜਾ ਕੇ ਮਹਾਰਾਜ ਚੌਰ ਸਾਹਿਬ ਕਰਦੇ ਨਾ, ਹੱਥ ਜੋੜ ਕੇ ਫਿਰ ਬੇਨਤੀ ਕਰੋ, ਮਹਾਰਾਜ ਤੇਰਾ ਕੋਟਾਨ ਕੋਟਾਨ ਧੰਨਵਾਦ ਹੈ, ਬਹੁਤ ਬੜਾ ਮੌਕਾ ਦਿੱਤਾ ਤੁਸੀਂ, ਸੰਗਤ ਦਰਸ਼ਨ ਹੋਏ ਆਪ ਜੀਆਂ ਦੇ। ਮਹਾਰਾਜ ਜੀ ਕਿਰਪਾ ਕਰੋ, ਹੁਣ ਗਿਆਨ ਰੂਪੀ ਸੁਰਮਾ ਦੇ ਦਿਓ, ਅਗਿਆਨਤਾ ਰੂਪੀ ਹਨੇਰਾ ਦੂਰ ਕਰ ਦਿਓ, ਅੰਦਰ ਮਨ ਦੇ ਬਾਣੀ ਵਸੇ, ਸ਼ਬਦ ਵਸੇ, ਆਪਣੀਆਂ ਤਰਲੇ ਜੋਜੜੀਆਂ ਬੇਨਤੀਆਂ ਕਰਦੇ ਰਹੋ। ਫਿਰ ਮੱਥਾ ਟੇਕੋ ਦੁਬਾਰਾ। ਉਸ ਤੋਂ ਬਾਅਦ ਗੁਰੂ ਪਿਆਰਿਓ ਸਿਮਰਨ ਥੋੜ੍ਹਾ ਕਰੋ, ਬੈਠ ਕੇ ਜਿੰਨਾ ਸਮਾਂ ਕੱਢੋ, ਕਿੰਨੀ ਮਰਜ਼ੀ ਕਾਹਲ ਕਿਉਂ ਨਾ ਹੋਵੇ, 5 ਮਿੰਟ ਤਾਂ ਜ਼ਰੂਰ ਬੈਠਣਾ ਚਾਹੀਦਾ, ਜਿੰਨੀ ਮਰਜ਼ੀ ਕਾਹਲ, ਜ਼ਿਆਦਾ ਸਮਾਂ ਵੱਧ ਹੋ ਸਕੇ ਦਸਵੰਧ ਦਾ ਕੱਢੀਏ, ਪੂਰੀ ਸੰਗਤ ਕਰੀਏ, ਇੰਨਾ ਭੋਗ ਨਹੀਂ ਪੈਂਦਾ, ਪਰ ਜਿੰਨੀ ਮਰਜ਼ੀ ਕਾਹਲ ਹੋਏ ਨਾ ਜ਼ਰੂਰ ਸਜ ਕੇ ਬੈਠੀਏ ਸੰਗਤ ਵਿੱਚ। ਹੁਕਮਨਾਮਾ ਸਾਹਿਬ ਚੱਲੇ, ਬੈਠ ਕੇ ਸੁਣੋ, ਪਿੱਛੇ ਹੀ ਮੱਥਾ ਨਹੀਂ ਟੇਕਣਾ ਚਾਹੀਦਾ, ਕਿਉਂਕਿ ਮਹਾਰਾਜ ਉਪਦੇਸ਼ ਦੇ ਰਹੇ ਨੇ, ਆਪਾਂ ਖੜ੍ਹੇ ਹੋ ਕੇ ਅਰਦਾਸ ਕਰਾਂਗੇ, ਦੋ ਮਨ ਬਾਤਾਂ ਸ਼ੋਭਦੀਆਂ ਨੇ, ਨਿਰਾਦਰ ਹੁੰਦਾ ਮਹਾਰਾਜ, ਮਹਾਰਾਜ ਨੂੰ ਉਪਦੇਸ਼ ਸੁਣਾ ਰਹੇ ਨੇ, ਤੁਸੀਂ ਅੱਗੇ ਆਪਣੀ ਗੱਲ ਰੱਖ ਰਹੇ ਹੋ। ਇਹ ਬਹੁਤ ਉੱਚੀ ਸੋਚ, ਹੁਕਮਨਾਮਾ ਸਾਹਿਬ ਚੱਲ ਰਿਹਾ ਹੈ, ਬੈਠ ਕੇ ਸਰਵਣ ਕਰੋ, ਸਮਾਪਤੀ ਹੋ ਗਈ। ਫਿਰ ਗੁਰੂ ਪਿਆਰੇ ਸਹਿ ਮੱਥਾ ਟੇਕ ਕੇ ਪਰਿਕਰਮਾ ਕਰੋ। ਕਈ ਵਾਰੀ ਹੁਕਮਨਾਮਾ ਸਾਡੇ ਯਾਦ ਹੁੰਦਾ, ਕਦੇ ਨਾਲ ਨਹੀਂ ਬੋਲਣਾ ਚਾਹੀਦਾ ਪਾਠੀ ਸਿੰਘ ਦੇ, ਉਸ ਨੂੰ ਸੁਣੋ। ਇਸ ਤਰ੍ਹਾਂ ਅਰਦਾਸ ਵਿੱਚ ਵੀ ਗੁਰੂ ਪੇ ਨਾਲ ਨਹੀਂ ਬੋਲਣਾ ਚਾਹੀਦਾ, ਕੇਵਲ ਜਦੋਂ ਭਾਈ ਸਾਹਿਬ ਬੋਲਦੇ ਬੋਲੋ ਜੀ ਵਾਹਿਗੁਰੂ, ਉਸ ਵੇਲੇ ਬੋਲਣਾ ਵਾਹਿਗੁਰੂ। ਇਹ ਮਰਿਆਦਾਵਾਂ ਨੇ ਗੁਰੂ ਦੀ ਕਿਰਪਾ ਮਿਲਦੀ, ਕਿਉਂਕਿ ਸਤਸੰਗਤ ਬਹੁਤ ਲਾਹੇਵੰਦ ਗੁਰੂ ਪਿਆਰਿਓ ਕਰਮ ਹੈ ਧਾਰਮਿਕ ਕਰਮਾਂ ਵਿੱਚੋਂ। ਆਪ ਜ਼ਰੂਰ ਕਿਰਪਾ ਕਰਕੇ ਸੰਗਤ ਵਿੱਚ ਜਾਇਆ ਕਰੋ ਤੇ ਮਨ ਕਰਕੇ ਵਿਤਕਰਾ ਨਹੀਂ ਰੱਖਣਾ। ਠੀਕ ਹੈ, ਨਹੀਂ ਕਿਸੇ ਨਾਲ ਵਿਚਾਰ ਮਿਲੇ ਸੁਭਾਵਿਕ ਹੈ, ਪਰ ਆਪਾਂ ਗੁਰੂ ਦੇ ਹਾਂ, ਗੁਰੂ ਦੀ ਗੱਲ ਸੁਣਨੀ ਬਸ। ਸਹਿ ਸੁਭਾਏ ਕਿਸੇ ਦੇ ਵਸਤਰਾਂ ਵੱਲ ਨਹੀਂ ਤੱਕਣਾ, ਆਪਣਾ ਧਿਆਨ ਵੀ ਮੈਂ ਗੁਰੂ ਨਾਨਕ ਸਾਹਿਬ ਦੇ ਕੋਲ ਆਈ ਹਾਂ ਜਾਂ ਮੈਂ ਆਇਆ ਹਾਂ ਤੇ ਗੁਰੂ ਗ੍ਰੰਥ ਸਾਹਿਬ ਮਾ ਪ੍ਰਕਾਸ਼ਮਾਨ ਨੇ, ਮੇਰੇ ਗੁਰੂ ਨੇ, ਬਸ ਮੇਰੀ ਬੇਨਤੀ ਸੁਣਨਗੇ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੈਂ ਰਾਖਾ ਸਭਨੀ ਥਾਈ ਤਾਪੋ ਕੇਹਾ ਕਾੜਾ ਜੀਉ। ਬੇਨਤੀਆਂ ਕਰੋ ਮਹਾਰਾਜ, ਸਗਲ ਦਵਾਰ ਕੋ ਛੱਡ ਕੇ ਗਇਓ ਤੁਹਾਰੋ ਦਵਾਰ, ਬਾਹੇ ਗਏ ਕੀ ਲਾਜ ਇਸ ਗੋਬਿੰਦ ਦਾਸ ਤੋਂ। ਇੱਕ ਹੋਰ ਸੋ ਜ਼ਰੂਰ ਪੜ੍ਹਿਆ ਕਰੋ, ਡੰਡੌਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ, ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਇਸ ਤਰ੍ਹਾਂ ਵਿਸ਼ਵਾਸ ਪੈਦਾ, ਮਹਾਰਾਜ ਜੀ ਡੋਲਤਾ ਬਖਸ਼ੀ, ਮਾਇਆ ਦੇ ਪ੍ਰਭਾਵ ਤੋਂ ਬਚਾਈ, ਵਿਕਾਰਾਂ ਤੋਂ ਬਚ, ਮੇਰੇ ਪਾਸੋਂ ਕਿਸੇ ਦਾ ਬੁਰਾ ਨਾ ਹੋਵੇ, ਮੇਰੀ ਕਰਨੀ ਐਸੀ ਹੋਵੇ ਕਿਸੇ ਦੇ ਮਨ ਨੂੰ ਠੇਸ ਨਾ ਲੱਗੇ। ਜਿਉਂ ਜਿਉਂ ਰੋਜ਼ ਬੇਨਤੀਆਂ ਕਰੋਗੇ ਨਾ, ਤੁਹਾਡੀ ਕਰਨੀ ਸ਼ੁੱਧ ਹੋ, ਨਿਰਮਲ ਹੋ ਜਾਏਗੀ, ਸੱਚ ਹੋ ਜਾਏਗੀ ਤੇ ਪਰਮਾਤਮਾ ਦਾ ਵਾਸ ਆਪਣੇ ਆਪ ਹੋ ਜਾਣਾ ਹੈ। ਫਿਰ ਬਾਣੀ ਪੜ੍ਹਨ ਵੀ ਆਨੰਦ ਬਣੇਗਾ, ਕਥਾ ਕੀਰਤਨ ਵਿੱਚ ਆਪ ਜੀ ਦਾ ਮਨ ਜੁੜੇਗਾ ਤੇ ਬਾਣੀ ਆਪ ਜੀ ਨੂੰ ਤਾਰ ਦੇਗੀ। ਇਹ ਹੈ ਭਾਈ ਗੁਰੂ ਦੀ ਵਡਿਆਈ ਸੰਗਤ ਦੀ। ਮਹਾਰਾਜ ਕਹਿੰਦੇ ਸੰਗਤ ਇੱਕੀ ਵਿਸਵੇ ਗੁਰੂ ਵੀਹ ਵਿਸਵੇ। ਸੰਗਤਾਂ ਦੀ ਅਸੀਸ ਹਮੇਸ਼ਾ ਤਾਰਦੀ ਹੈ। ਰੱਬ ਨਾ ਕਰੇ ਗੁਰੂ ਪਿਆਰਿਓ, ਸੰਗਤਾਂ ਵਿੱਚ ਆਪ ਜੀ ਦਾ ਕੋਈ ਹੋ ਜੇ ਤੇ ਸੰਗਤਾਂ ਦੀ ਕਰੋਪੀ ਹੋ ਜੇ ਤੇ ਬਹੁਤ ਔਖਾ ਹੁੰਦਾ, ਬਹੁਤ ਔਖਾ ਹੁੰਦਾ। ਇਸ ਕਰਕੇ ਕਦੇ ਵੀ ਨਾ ਕਿਸੇ ਦੇ ਨਾਲ ਇਹੋ ਜਿਹਾ ਨਾ ਕਰੋ ਕਿ ਆਪ ਜੀ ਉੱਤੇ ਸੰਗਤਾਂ ਦੀ ਕੋਈ ਬੁਰੀ ਅਸਰ ਹੋਵੇ। ਹਮੇਸ਼ਾ ਅਰਦਾਸ ਬੇਨਤੀ ਕਰੀਏ ਸੇ ਗੁਰੂ ਮਹਾਰਾਜ ਕਿਰਪਾ ਕਰਨ, ਆਪ ਜੀ ਅਸੀਸ ਬਖਸ਼ਣ, ਸੰਗਤ ਦਾ ਪਿਆਰ ਮਿਲੇ, ਗੁਰੂ ਘਰ ਦਾ ਪਿਆਰ ਮਿਲੇ, ਮਹਾਰਾਜ ਸੁਖ ਵਰਤਾਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।